ਬਾਬਾ ਜੀ, ਜਿੱਦਾਂ ਤੁਹਾਡੇ ਬਾਹਾਂ ਦੇ ਵਿੱਚ ਪ੍ਰੋਬਲਮ ਹੈ, ਇੱਧਰਲੀ ਬਾਂਹ ਵੀ ਤੁਹਾਡੀ ਪੂਰੀ ਨਹੀਂ ਹੈਗੀ ਤੇ ਇਸ ਬਾਂਹ ਦੇ ਵਿੱਚ ਵੀ ਪ੍ਰੋਬਲਮ ਹੈ ਤੁਹਾਡੀ, ਤੇ ਦਸਤਾਰ ਤੁਸੀਂ ਬੜੀ ਸੋਹਣੀ ਸਜਾਉਂਦੇ ਆ, ਦਮਾਲਾ ਫਰਲਾ ਵੀ ਸਜਾਉਂਦੇ ਆ।
ਜੀ।
ਇਹ ਤੁਹਾਨੂੰ ਪ੍ਰੋਬਲਮ ਨਹੀਂ ਲੱਗਦੀ ਵੀ ਸਜਾਉਣ ਲੱਗਿਆ ਔਖਿਆਈ ਨਹੀਂ ਮਹਿਸੂਸ ਹੁੰਦੀ?
ਨਾ, ਇੱਕ ਭੋਰਾ ਵੀ ਨਹੀਂ ਲੱਗਦੀ ਹੈ, ਇੱਕ ਭੋਰਾ ਵਜਨ ਨਹੀਂ ਲੱਗਦਾ। 5 ਮੀਟਰ ਦਾ ਫਰਲਾ, 10 ਮੀਟਰ ਦੀ ਦਸਤਾਰ, ਇੱਕ ਫੁੱਲ ਜਿੰਨਾ ਵੀ ਵਜਨ ਨਹੀਂ ਹੁੰਦਾ ਹੈ।
ਠੀਕ ਹੈ ਜੀ।
ਸਾਨੂੰ ਜਦ ਚੜਾਉਂਦੇ ਅਸੀਂ ਨਾ, ਸਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਹੁੰਦੇ ਆ। ਸਾਨੂੰ ਇੰਨਾ ਚਾਅ ਹੁੰਦਾ, ਕੋਈ ਚਾਅ ਨਹੀਂ ਹੁੰਦਾ ਜਿੰਨਾ ਮਨ ਸਾਨੂੰ ਫਰਲੇ ਦਾ ਹੁੰਦਾ। ਮਹਾਰਾਜ ਕੇ ਨਿਸ਼ਾਨ ਸਾਹਿਬ ਕਾ ਜਿਹੜਾ ਫਰਲਾ ਝੂਲ ਰਿਹਾ ਇਹਦਾ, ਯੋ ਨਿਸ਼ਾਨੀ ਹੈ ਸਿਰ ਤੇ ਪੰਥ ਮਹਾਰਾਜ ਕੀ, ਯੋ ਨਿਸ਼ਾਨੀ ਹੈ ਬੁੱਢਾ ਦਲ ਪੰਥ ਕੀ।
ਤੇ ਕੀ ਮਰਿਆਦਾ ਹੁੰਦੀ ਹੈ ਜੀ ਇਹਨਾਂ ਦੀ?
ਯਾ ਇਹਦੀ ਮਰਿਆਦਾ ਹੁੰਦੀ ਹੈ ਜੀ, ਇੱਕ ਸੱਚ ਬੋਲਣਾ, ਇੱਕ ਸੁੱਚ ਰੱਖਣੀ ਇਹਦੀ। ਫਰਲਾ ਸਰੀਰ ਤੇ ਪਾਸਾ ਨਹੀਂ ਰੱਖਣਾ। ਜਦ ਦਸਤਾਰ ਚੜਾਉਣੀ ਹੈ, ਜਦ ਗਲ 'ਚ ਫਰਲਾ ਪਾਉਣਾ ਗਾ, ਪੈਰਾਂ 'ਚ ਨਹੀਂ ਰੱਖਣਾ। ਜਦ ਇਸ਼ਨਾਨ ਕਰਨਾ, ਸਰੀਰ ਤੇ ਇਸ਼ਨਾਨ ਕਰਨਾ, ਸਿਰ ਤੇ ਫਰਲਾ ਰੱਖਣਾ। ਜਦ ਸਿਰ ਤੇ ਇਸ਼ਨਾਨ ਕਰਨਾ ਕਰੇਸੀ, ਫਿਰ ਇਹਨੂੰ ਗਲ 'ਚ ਫਰਲਾ ਪਾਉਣਾ, ਇਹਨੂੰ ਥੱਲੇ ਨਹੀਂ ਵਧਾਉਣਾ ਹੈ। ਹਾਂਜੀ, ਜਿਹੜਾ ਇਹ ਫਰਲਾ ਝੂਲ ਰਿਹਾ, ਇਹ ਬਾਬਿਆਂ ਦਾ ਨਿਸ਼ਾਨ ਸਾਹਿਬ ਹੈ। ਜਿਸ ਤਰ੍ਹਾਂ ਗੁਰੂ ਘਰ ਨਿਸ਼ਾਨ ਸਾਹਿਬ ਝੂਲ ਰਹੇ, ਇਸ ਤਰ੍ਹਾਂ ਨਿਸ਼ਾਨ ਸਾਹਿਬ ਝੂਲ ਰਹੇ ਹੈ।
ਅੱਜ ਕੱਲ੍ਹ ਤਾਂ ਜੀ ਕਈ ਇਦਾਂ ਦੇ ਵੀ ਹੈਗੇ ਆ, ਉਹ ਉਹਨਾਂ ਦੇ ਬਾਹਾਂ, ਹੱਥ ਪੈਰ ਸਾਰੇ ਸਲਾਮਤ ਹੁੰਦੇ ਆ, ਲੇਕਿਨ ਉਹ ਪੱਗ ਨਹੀਂ ਬੰਨ੍ਹ ਸਕਦੇ, ਪੱਗ ਬੰਨ੍ਹਣੀ ਨਹੀਂ ਆਉਂਦੀ ਉਹਨਾਂ ਨੂੰ, ਉਹ ਕਹਿੰਦੇ ਸਾਡੇ ਤੋਂ ਬੰਨ੍ਹ ਨਹੀਂ ਹੁੰਦੀ।
ਜੀ। ਬੰਨ੍ਹ ਨਹੀਂ ਹੁੰਦੀ। ਬਾਬਾ ਜੀ, ਇਹ ਜਿਹੜੇ ਆਪਾਂ ਨੇ ਫਰਲਾ ਸਜਾਇਆ, ਇਹਦੀ ਸਰਵਿਸ 45 ਸਾਲ ਸੇਵਾ ਕਰੀ। ਤਾਂ ਉਹਦੇ ਬਾਅਦ ਸਾਨੂੰ ਪਹਿਲਾਂ ਸਾਦੇ ਬਾਣੇ ਮੈਂ ਤੇ ਇਸ ਤਰ੍ਹਾਂ ਹੀ ਬਾਣੇ ਮੈਂ ਫਰਲਾ ਨਹੀਂ ਚੜਾਇਆ ਵਾ ਤਾ। ਉਹਦੇ ਬਾਅਦ ਜਦ ਬੁੱਢੇ ਦਲ ਕੇ ਵਿੱਚ ਤੇ ਵੀ ਰਹੇ, 45 ਸਾਲ ਖੇਲਦੇ ਰਹੇ ਬੁੱਢੇ ਦਲ 'ਚ, ਤਾਂ ਫਿਰ ਕਿਰਪਾ ਬਾਬਿਆਂ ਕੀ ਹੋਈ, ਸਿੰਘਾਂ ਸ਼ਹੀਦਾਂ ਕੀ, ਜਦ 45 ਸਾਲ ਸੇਵਾ ਕਰੀ, ਬਾਬਾ ਹਨੂਮਾਨ ਸਿੰਘ ਜੀ ਨੇ ਕਿਰਪਾ ਕਰੀ ਬਾਬਾ ਬਲਵੀਰ ਸਿੰਘ ਤੇ। ਫਿਰ ਬਾਬਾ ਜੀ ਨੇ ਬਚਨ ਕਰਿਆ ਬਾਬਾ ਬਲਵੀਰ ਸਿੰਘ ਨੇ ਬਾਬਾ ਕਰਤਾਰ ਸਿੰਘ ਨੂੰ, ਕਰਤਾਰ ਸਿੰਘ ਨੂੰ ਅੰਮ੍ਰਿਤ ਛਕਾਇਆ ਬਾਬਾ ਜੀ ਨੇ। ਅਨੰਦਪੁਰ ਸਾਹਿਬ ਅੰਮ੍ਰਿਤ ਛਕਿਆ, 45 ਸਾਲ ਅੰਮ੍ਰਿਤ ਨੂੰ ਸਾਲ ਹੋ ਗਏ ਛਕੇ ਨੂੰ। ਫਿਰ ਬਾਬਾ ਬਲਵੀਰ ਸਿੰਘ ਨੇ ਕਿਰਪਾ ਕਰੀ ਵੀ ਫਰਲਾ ਥਾਰੇ ਸਿਰ ਤੇ ਚੜਾਉਣਾ, ਥਾਰੀ ਸੇਵਾ ਕੀ ਆ, ਸੇਵਾ ਪ੍ਰਗਟ ਹੋਈ ਹੈ ਬਾਬਾ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਪਿਆਰ ਸਤਿਕਾਰ ਸਿੰਘ ਸਾਹਿਬ। ਤੁਹਾਡੇ ਦਰਸ਼ਨ ਜਿਹੜੇ ਆ, ਦਰਸ਼ਨ ਕਰਕੇ ਹੀ ਚੜ੍ਹਦੀ ਕਲਾ ਆ ਜਾਂਦੀ ਹੈ।
ਚੜ੍ਹਦੀ ਕਲਾ।
ਕਿਉਂਕਿ ਅੱਜ ਕੱਲ੍ਹ ਲੋਕਾਂ ਦੇ ਹੱਥ ਪੈਰ ਸਹੀ ਸਲਾਮਤ ਹੁੰਦੇ ਆ, ਉਹ ਕਈ ਵਾਰੀ ਬੋਝ ਮੰਨਦੇ ਆ ਵੀ ਦਸਤਾਰ ਸਾਡੇ ਸਿਰ ਤੇ ਬੋਝ ਆ, ਬੰਨ੍ਹਣੀ ਨਹੀਂ ਆਉਂਦੀ।
ਵੀ ਵਜਨ ਨਹੀਂ ਹੈ ਬਾਬਾ ਜੀ। ਕਦੇ ਵੀ ਐ ਨਹੀਂ ਹੋਇਆ ਵੀ ਮੇਰਾ ਤਾਂ ਸਰੀਰ ਥੱਕ ਗਿਆ, ਕਦੇ ਮੇਰੇ ਸਰੀਰ ਦੁਖਣ ਲੱਗ ਗਿਆ, ਕਦੇ ਸਿਰ ਤੇ ਵਜਨ ਆ ਗਿਆ, ਨਹੀਂ। ਹਾਂ, ਸਾਨੂੰ ਤਾਂ ਜਦ ਤੇ ਸਿਰ ਤੇ ਫਰਲਾ ਚੜਾਉਂਦੇ ਐ ਚਾਅ ਹੁੰਦਾ ਵੀ ਬਾਬੇ ਸਿੰਘ ਜੀ ਸਾਡੇ ਨਾਲ।
ਕਿਆ ਬਾਤ ਹੈ ਜੀ।
ਹਾਂਜੀ, ਹਾਂਜੀ।
ਕਿਆ ਬਾਤ ਹੈ।
ਬਾਬੇ ਹਨੂਮਾਨ ਸਿੰਘ ਦੀ ਕਿਰਪਾ।
ਕਿਰਪਾ ਜੀ, ਬਿਲਕੁਲ।
ਹਾਂਜੀ।
ਠੀਕ।